ਅਸੀਂ ਫਗਵਾੜਾ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਹਾਂ ਕਿ ਜਿੰਨੇ ਸਾਡੇ ਫਗਵਾੜੇ ਦੇ ਵਿੱਚ ਸਟੈਚੂ ਲੱਗੇ ਹੋਏ ਆ, ਉਹਨਾਂ ਦੀ ਸੇਫਟੀ ਕੀਤੀ ਜਾਵੇ। ਸਾਡੇ ਪਾਰਕਾਂ ਦੇ ਵਿੱਚ ਜਿੰਨੇ ਵੀ ਸਟੈਚੂ ਆ, ਉਹਨਾਂ ਦੀ ਜਿਹੜੀ ਸੇਫਟੀ ਕੀਤੀ ਜਾਵੇ। ਲੇਕਿਨ ਪ੍ਰਸ਼ਾਸਨ ਮੇਰਾ ਖਿਆਲ ਨੀਂਦ ਦੇ ਸੁੱਤਾ ਪਿਆ। ਜਦੋਂ ਕਿਤੇ ਕੋਈ ਇੱਦਾਂ ਦਾ ਮੰਦਭਾਗਾ ਦਾ ਟਾਈਮ ਆਉਂਦਾ, ਫਿਰ ਇਹ ਜਾਗਦਾ। ਪ੍ਰਸ਼ਾਸਨ ਨੂੰ ਬਾਰ-ਬਾਰ ਅਸੀਂ ਕਹਿੰਦੇ ਆ ਵੀ ਸਾਡੇ ਜਿਹੜੇ ਜਿੰਨੇ ਵੀ ਸ਼ਹਿਰ ਦੇ ਵਿੱਚ ਲੱਗੇ ਆ ਸਟੈਚੂ, ਉਹਨਾਂ ਦੀ ਦੇਖਭਾਲ ਕੀਤੀ ਜਾਵੇ ਔਰ ਸਰਕਾਰ ਨੂੰ ਤਾੜਨਾ ਕਰਦੇ ਆ ਜੇ ਇੱਦਾਂ ਦੀ ਮੰਦਭਾਗੀ ਘਟਨਾ ਅੱਗੇ ਤੋਂ ਹੋਈ।
ਆਇਆ ਮੈਂ ਬੈਗ ਤਾਂ ਨਹੀਂ ਜਾਏਗਾ ਮੈਂ ਆ ਉਹ ਵੀ ਚੱਲੇ ਆ, ਚਾਰ ਚਾਰ ਹੀ ਨੇ।
ਤੇਰਾ ਪੀੜੇ ਬਹੁਤ ਹੁੰਦੇ।
ਇੱਥੋਂ ਦੇ ਜਿਹੜੇ ਸ਼ਰਾਰਤੀ ਲੋਕ ਆ, ਜਿੰਦਾਬਾਦ। ਅਜਿਹੇ ਦਿਵਸ ਦੇ ਉੱਤੇ ਇਹਨਾਂ ਦੀ ਇੰਟੈਲੀਜੈਂਸ ਫੇਲੀਅਰ ਆ ਕਿ ਜਿਹੜਾ ਇਹੋ ਜਿਹੇ ਸ਼ਰਾਰਤੀ ਅਨਸਰਾਂ ਨੂੰ
ਤੁਸੀਂ ਕਹੋ ਬਾਜ਼ਾਰ ਹੈ, ਮਾੜੇ ਕੰਮ ਗਏ ਆ। ਕੋਈ ਨਹੀਂ, ਆ ਕੇ ਕਰ ਦੇਣਾ ਮੈਂ ਇੱਥੇ ਆ।
ਅਸੀਂ ਫਗਵਾੜਾ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਹਾਂ ਕਿ ਜਿੰਨੇ ਸਾਡੇ ਫਗਵਾੜੇ ਦੇ ਵਿੱਚ ਸਟੈਚੂ ਲੱਗੇ ਹੋਏ ਆ, ਉਹਨਾਂ ਦੀ ਸੇਫਟੀ ਕੀਤੀ ਜਾਵੇ। ਸਾਡੇ ਪਾਰਕਾਂ ਦੇ ਵਿੱਚ ਜਿੰਨੇ ਵੀ ਸਟੈਚੂ ਆ, ਉਹਨਾਂ ਦੀ ਜਿਹੜੀ ਸੇਫਟੀ ਕੀਤੀ ਜਾਵੇ। ਲੇਕਿਨ ਪ੍ਰਸ਼ਾਸਨ ਮੇਰਾ ਖਿਆਲ ਨੀਂਦ ਦੇ ਸੁੱਤਾ ਪਿਆ। ਜਦੋਂ ਕਿਤੇ ਕੋਈ ਇੱਦਾਂ ਦਾ ਮੰਦਭਾਗਾ ਦਾ ਟਾਈਮ ਆਉਂਦਾ, ਫਿਰ ਇਹ ਜਾਗਦਾ। ਪ੍ਰਸ਼ਾਸਨ ਨੂੰ ਬਾਰ-ਬਾਰ ਅਸੀਂ ਕਹਿੰਦੇ ਆ ਵੀ ਸਾਡੇ ਜਿਹੜੇ ਜਿੰਨੇ ਵੀ ਸ਼ਹਿਰ ਦੇ ਵਿੱਚ ਲੱਗੇ ਆ ਸਟੈਚੂ, ਉਹਨਾਂ ਦੀ ਦੇਖਭਾਲ ਕੀਤੀ ਜਾਵੇ ਔਰ ਸਰਕਾਰ ਨੂੰ ਤਾੜਨਾ ਕਰਦੇ ਆ ਜੇ ਇੱਦਾਂ ਦੀ ਮੰਦਭਾਗੀ ਘਟਨਾ ਅੱਗੇ ਤੋਂ ਹੋਈ।
ਆਇਆ ਮੈਂ ਮੈਂ ਤਾਂ ਨਹੀਂ ਜਾ ਕੇ ਆ ਉਹ ਵੀ ਚੱਲੇ ਆ, ਚਾਰ ਚਾਰ ਜਣੇ।
ਵਿੱਚ ਦੀ ਬਹੁਤ
ਸਪੀਡੇ ਬਹੁਤ ਹੁੰਦੀ ਹੋਣੀ।
ਹਾਂ। ਇੱਥੋਂ ਦੇ ਜਿਹੜੇ ਸ਼ਰਾਰਤੀ ਲੋਕ ਆ ਔਰ ਅਜਿਹੇ ਦਿਵਸ ਦੇ ਉੱਤੇ ਇਹਨਾਂ ਦੀ ਇੰਟੈਲੀਜੈਂਸੀ ਫੇਲੀਅਰ ਆ ਕਿ ਜਿਹੜਾ ਇਹੋ ਜਿਹੇ ਸ਼ਰਾਰਤੀ ਅਨਸਰਾਂ ਨੂੰ
ਤੁਸੀਂ ਕਹਿੰਦੇ ਬਾਜ਼ਾਰ ਹੈ, ਮਾੜੇ ਕੰਮ ਗਏ ਆ। ਕੋਈ ਨਹੀਂ, ਆ ਕੇ ਕਰ ਦੇਣਾ, ਮੈਂ ਇੱਥੇ ਆ। ਇੱਦਾਂ ਦਾ ਮੈਨੂੰ ਪਤਾ ਨਹੀਂ ਯਾਰ।